ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਤੱਕ ਕਿ ਪੰਜਾਬ ਦਾ ਮੌਸਮ ਆਉਂਦੇ 2 ਦਿਨ ਯਾਨੀ ਕਿ 6 ਅਤੇ 7 ਦਸੰਬਰ ਕਿਵੇਂ ਦਾ, ਕੀ ਹਾਲਾਤ ਨੇ, ਕਿਉਂਕਿ ਲਗਾਤਾਰ ਹਲਕੀ ਦਰਮਿਆਨੀਆਂ ਬੱਦਲਵਾਈਆਂ ਪੱਛਮੀ ਰੂਪ ਤੋਂ ਪੰਜਾਬ ਵੱਲ ਕੂਚ ਕਰ ਰਹੀਆਂ ਨੇ। ਪਹਾੜਾਂ ਵਿੱਚ ਵੀ ਇੱਕ ਸਿਸਟਮ ਬਣਿਆ ਹੋਇਆ ਜੀ, ਵੈਸਟਰਨ ਡਿਸਟਰਬੈਂਸ ਜਿਹੜੀ ਆਪਾਂ ਕਹਿ ਦਈਏ, ਜਿਸ ਦੇ ਕਾਰਨ ਪੰਜਾਬ ਅਤੇ ਮੈਦਾਨੀ ਇਲਾਕਿਆਂ ਦਾ ਤਾਪਮਾਨ ਘਟ ਚੁੱਕਿਆ। ਅੱਜ ਅਗਰ ਗੱਲ ਕੀਤੀ ਜਾਵੇ ਤਾਂ ਮਿਤੀ 5 ਦਸੰਬਰ 2025 ਹੈ, ਸ਼ਾਮ ਲਗਭਗ 3:30 4 ਵਜੇ ਦਾ ਸਮਾਂ ਹੈ। ਹਾਲਾਤ ਜਿਹੜੇ ਤਾਪਮਾਨ ਪੰਜਾਬ ਦੇ ਵਿੱਚ ਅਗਰ ਮੈਂ ਗੱਲ ਕਰ ਸਕਾਂ, ਇਸ ਸਮੇਂ ਜਿਹੜਾ ਤਾਪਮਾਨ ਕਾਫੀ ਜ਼ਿਆਦਾ ਘਟਿਆ ਹੋਇਆ ਨਜ਼ਰ ਆ ਰਿਹਾ। ਪੰਜਾਬ ਦਾ ਐਵਰੇਜ ਤਾਪਮਾਨ ਜਿਹੜਾ ਹੈ ਉਹ ਸਾਨੂੰ ਦੇਖਣ ਨੂੰ ਮਿਲ ਰਿਹਾ, ਉਹ ਲਗਭਗ 20-21 ਡਿਗਰੀ ਦੇ ਨੇੜੇ ਤੇੜੇ ਹੈ। ਠੀਕ ਹੈ, ਐਵਰੇਜ ਤਾਪਮਾਨ ਜਿਹੜਾ 20-21 ਡਿਗਰੀ ਦੇ ਨੇੜੇ ਤੇੜੇ ਹੋਣ ਦੇ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਠੰਡ ਦੇ ਹਾਲਾਤ ਲਗਾਤਾਰ ਬਣੇ ਹੋਏ ਨਜ਼ਰ ਆ ਰਹੇ ਨੇ। ਅਗਰ ਮੈਂ ਤੁਹਾਨੂੰ ਹਵਾ ਦੀ ਗੱਲ ਕਰ ਸਕਾਂ ਤਾਂ ਹਵਾ ਲਗਾਤਾਰ ਪੱਛਮ ਦਿਸ਼ਾ ਤੋਂ ਚੱਲ ਰਹੀ ਹੈ, 5 ਤੋਂ 7 ਕਿਲੋਮੀਟਰ ਪ੍ਰਤੀ ਘੰਟੇ ਦੀ ਹਵਾ ਚੱਲ ਰਹੀ ਹੈ, ਜਿਸ ਦੇ ਕਾਰਨ ਥੋੜ੍ਹੇ ਬਹੁਤੇ ਠੰਡ ਦੇ ਹਾਲਾਤ ਵੀ ਲਗਾਤਾਰ ਬਣੇ ਹੋਏ ਨੇ। ਅਤੇ ਤੁਸੀਂ ਦੇਖੋਗੇ ਇਸ ਤਰੀਕੇ ਨਾਲ ਪੱਛਮ ਦੀ ਹਵਾ ਚੱਲਣ ਦੇ ਕਾਰਨ ਮਾਹੌਲ ਠੀਕ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਓਵਰਆਲ ਸਵੇਰ ਤੋਂ ਧੁੱਪ ਚੰਗੀ ਪੈ ਰਹੀ ਹੈ ਅਤੇ ਸੈਟਲਾਈਟ ਇਮੇਜ ਤੋਂ ਵੀ ਸਾਫ਼ ਕਲੀਅਰ ਹੋ ਰਿਹਾ ਕਿ ਬੱਦਲਵਾਈਆਂ ਇਹ ਪਾਸੇ ਅਤੇ ਇਹ ਪਾਸੇ ਲਗਾਤਾਰ ਬਣੀਆਂ ਹੋਈਆਂ ਨੇ। ਪੰਜਾਬ ਵੱਲ ਵੀ ਇਹਦੀ ਐਂਟਰੀ ਹੁੰਦੀ ਹੁਣ ਨਜ਼ਰ ਆ ਰਹੀ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਆ ਵਿੱਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਕਰੋ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਤਾਜ਼ਾ ਹਾਲਾਤ ਅਗਰ ਗੱਲ ਕਰੀ ਜਾਵੇ ਤਾਂ ਇਸੇ ਤਰੀਕੇ ਨਾਲ ਬਣੇ ਰਹਿਣਗੇ। ਅੱਜ ਕੋਈ ਵੱਡੀ ਐਂਟਰੀ ਬੱਦਲਵਾਈ ਦੀ ਦਿਖਾਈ ਨਹੀਂ ਦੇ ਰਹੀ, ਪਰ ਜਿਵੇਂ ਹੀ ਦਿਨ ਢਲੇਗਾ ਤਾਂ ਰਾਤ ਲਗਭਗ 12-1 ਵਜੇ ਤੋਂ ਬਾਅਦ ਇਹ ਬੱਦਲਵਾਈਆਂ ਜਿਹੜੀਆਂ ਕੂਚ ਕਰਨਗੀਆਂ। ਸਭ ਤੋਂ ਪਹਿਲਾਂ ਇਹ ਬੱਦਲਵਾਈ ਕੂਚ ਕਰੇਗੀ ਰਾਜਸਥਾਨ ਤੋਂ ਹਰਿਆਣੇ ਵੱਲ, ਦਿੱਲੀ ਵੱਲ ਅਤੇ ਪੰਜਾਬ ਦੇ ਨੇੜੇ ਤੇੜੇ ਦੇ ਹੁੰਦੀ ਹੋਈ ਇਹ ਲਗਭਗ ਕੱਲ੍ਹ ਤੜਕੇ ਸਵੇਰੇ ਤੋਂ ਸਾਨੂੰ 10 ਕੁ ਵਜੇ ਦੇ ਨੇੜੇ ਤੇੜੇ ਓਵਰਆਲ ਪੂਰੇ ਪੰਜਾਬ ਦੇ ਉੱਪਰ ਬੱਦਲਵਾਈ ਦਾ ਅਸਰ ਬਣਦਾ ਹੋਇਆ ਨਜ਼ਰ ਆਵੇਗਾ। ਇਸ ਬੱਦਲਵਾਈ ਨਾਲ ਕੋਈ ਤਕੜੀ ਮੀਂਹ ਦੀ ਉਮੀਦ ਤਾਂ ਨਹੀਂ ਹੈ, ਪਰ ਕਿਤੇ ਨਾ ਕਿਤੇ ਬੱਦਲਵਾਈ ਆਉਣ ਦੇ ਨਾਲ ਸੂਰਜ ਦੀ ਤਪਸ਼ ਘਟੇਗੀ ਅਤੇ ਤਾਪਮਾਨ ਦੇ ਵਿੱਚ ਗਿਰਾਵਟ ਆਉਂਦੀ ਨਜ਼ਰ ਆਵੇਗੀ। ਕੱਲ੍ਹ ਨੂੰ ਵੈਸੇ 6 ਤਰੀਕ ਨੂੰ ਕੋਈ ਵੱਡੀ ਤਾਪਮਾਨ ਦੇ ਵਿੱਚ ਗਿਰਾਵਟ ਨਹੀਂ ਦਿਖਾਈ ਦੇ ਰਹੀ, ਕਿਉਂਕਿ ਕੋਈ ਵੱਡਾ ਸਿਸਟਮ ਨਹੀਂ ਲੱਗ ਰਿਹਾ। ਕੱਲ੍ਹ ਨੂੰ ਬੇਸ਼ੱਕ ਤਾਪਮਾਨ ਘਟਣਗੇ, ਬੱਦਲਵਾਈ ਸਵੇਰ ਤੱਕ ਬਣੀ ਰਹੇਗੀ ਇਸੇ ਤਰੀਕੇ ਨਾਲ ਅਤੇ ਰਾਤ ਲਗਭਗ 10 ਵਜੇ ਤੋਂ ਬਾਅਦ ਬੱਦਲਵਾਈ ਪੰਜਾਬ ਦੇ ਉੱਪਰ ਘੱਟ ਹੁੰਦੀ ਨਜ਼ਰ ਆ ਰਹੀ ਹੈ। ਅਤੇ ਯਾਨੀ ਕਿ ਪਰਸੋਂ ਦੀ ਗੱਲ ਕਰੀਏ ਆਪਾਂ 7 ਤਰੀਕ ਦੀ, ਤਾਂ 7 ਤਰੀਕ ਨੂੰ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਤਾਪਮਾਨ ਘਟ ਸਕਦਾ ਹੈ। ਕੋਈ 7 ਤਰੀਕ ਰਾਤ ਨੂੰ ਪਹਾੜਾਂ ਦੇ ਵਿੱਚ ਤਗੜੇ ਮੀਂਹ ਦੀ ਉਮੀਦ ਬਣਦੀ ਹੋਈ ਨਜ਼ਰ ਆ ਰਹੀ ਹੈ। ਹਿਮਾਚਲ ਪ੍ਰਦੇਸ਼ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਤਗੜੀ ਮੀਂਹ ਦੀ ਕਾਰਵਾਈ ਹੋ ਰਹੀ ਹੈ। ਪਹਾੜੀ ਇਲਾਕੇ ਲੇਹ ਲਦਾਖ ਦੇ ਨੇੜੇ ਤੇੜੇ ਮੀਂਹ ਦੀ ਕਾਰਵਾਈ ਹੋ ਰਹੀ ਹੈ, ਜਿਸ ਦੇ ਕਾਰਨ ਮੈਦਾਨੀ ਇਲਾਕੇ ਜਿਹੜੇ ਇਹ ਇਲਾਕੇ ਨੇ ਇਹਨਾਂ ਵਿੱਚ ਠੰਡ ਦਾ ਪ੍ਰਕੋਪ ਵਧੇਗਾ। ਯਾਨੀ ਕਿ ਐਤਵਾਰ ਯਾਨੀ ਕਿ 7 ਤਰੀਕ ਨੂੰ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਤਾਪਮਾਨ ਪੰਜਾਬ ਦਾ ਘਟਦਾ ਹੋਇਆ ਨਜ਼ਰ ਆਵੇਗਾ। ਬੱਦਲਵਾਈ ਹਲਕੀ ਦਰਮਿਆਨੀ 7 ਤਰੀਕ ਨੂੰ ਵੀ ਪੰਜਾਬ ਦੇ ਉੱਪਰ ਚੱਲਦੀ ਹੋਈ ਨਜ਼ਰ ਆਵੇਗੀ। ਮੇਨ ਜਿਹੜੀ ਹੈ ਬੱਦਲਵਾਈ ਸਾਨੂੰ ਦੇਖਣ ਨੂੰ ਮਿਲੂਗੀ 6 ਤਰੀਕ ਯਾਨੀ ਕਿ ਕੱਲ੍ਹ ਨੂੰ ਪੂਰਾ ਦਿਨ ਪੰਜਾਬ ਦੇ ਉੱਪਰ ਬੱਦਲਵਾਈ ਸਵੇਰ ਤੋਂ ਲੈ ਕੇ ਸ਼ਾਮ ਤੱਕ ਟਰੈਵਲ ਕਰੇਗੀ, ਜਿਹਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਕੱਲ੍ਹ ਨੂੰ ਤਾਪਮਾਨ ਘਟਣਗੇ। 7 ਤਰੀਕ ਦੀ ਅਗਰ ਮੈਂ ਗੱਲ ਕਰ ਸਕਾਂ ਦੁਪਹਿਰ ਦੇ ਸਮੇਂ ਦੀ, ਤਾਂ ਦੁਪਹਿਰ ਦੇ ਸਮੇਂ ਤੁਸੀਂ ਦੇਖੋਗੇ ਜਿਹੜਾ ਐਵਰੇਜ ਤਾਪਮਾਨ ਨਿਕਲ ਕੇ ਆ ਰਿਹਾ ਪੰਜਾਬ ਦੇ ਵਿੱਚ ਉਹ ਕਿਤੇ ਨਾ ਕਿਤੇ ਘਟਦਾ ਹੋਇਆ ਨਜ਼ਰ ਆਵੇਗਾ। 21 ਡਿਗਰੀ ਦੇ ਨੇੜੇ ਤੇੜੇ ਜਾਂ 20-22 ਡਿਗਰੀ ਵੈਸੇ ਮਹਿਸੂਸ ਹੋ ਰਿਹਾ, ਪਰ ਜਿਵੇਂ ਲੱਗ ਰਿਹਾ ਇਹ ਤਾਪਮਾਨ ਘਟਦਾ ਹੋਇਆ 20 ਡਿਗਰੀ ਤੋਂ ਥੱਲੇ ਜਾਂਦਾ ਹੋਇਆ ਨਜ਼ਰ ਆਵੇਗਾ। ਕਿਉਂਕਿ ਮੇਨ ਕੀ ਹੈ, ਹੌਲੀ ਹੌਲੀ ਠੰਡ ਵਧੂਗੀ, ਜਿਸ ਦੇ ਕਾਰਨ ਆਉਂਦੇ ਦਿਨਾਂ ਵਿੱਚ, ਯਾਨੀ ਕਿ 6 ਤਰੀਕ ਦੀ ਗੱਲ ਕਰ ਲਈਏ, 7 ਤਰੀਕ ਦੀ ਗੱਲ ਕਰ ਲਈਏ, ਹੋਰ ਤਾਪਮਾਨ ਘਟਣਗੇ, 20 ਡਿਗਰੀ ਤੋਂ ਥੱਲੇ ਤਾਪਮਾਨ ਆਉਂਦੇ ਨਜ਼ਰ ਆਉਣਗੇ। ਪੰਜਾਬ ਦੇ ਵਿੱਚ ਮੀਂਹ ਦੀ ਉਮੀਦ ਘੱਟ ਹੈ, ਕਿਸੇ ਕਿਸੇ ਇਲਾਕੇ ਵਿੱਚ ਹਲਕੀ ਬੌਛਾਰ ਕਿਣਮਣ ਕਣੀ ਦੀ ਹੋ ਸਕਦੀ ਹੈ। ਜਿਹੜੇ ਕਿਸਾਨ ਵੀਰ ਪਾਣੀ ਲਗਾਉਣਾ ਚਾਹੁੰਦੇ ਨੇ, ਬੇਝਿਜਕ ਹੋ ਕੇ ਪਾਣੀ ਲਗਾਓ ਕਣਕ ਨੂੰ, ਕਿਉਂਕਿ ਹਵਾ ਚੱਲ ਰਹੀ ਹੈ, ਧੁੱਪ ਪੈ ਰਹੀ ਹੈ, ਜਿਸ ਦੇ ਕਾਰਨ ਖੇਤਾਂ ਨੂੰ ਪਾਣੀ ਦੀ ਲੋੜ ਹੈ, ਕਣਕ ਨੂੰ ਪਾਣੀ ਦੀ ਲੋੜ ਹੈ। ਤੁਸੀਂ ਬੇਝਿਜਕ ਹੋ ਕੇ ਪਾਣੀ ਦੇ ਸਕਦੇ ਹੋ। ਇਸ ਤੋਂ ਇਲਾਵਾ ਕੋਈ ਹੋਰ ਜਾਣਕਾਰੀ ਅਗਰ ਆਉਂਦੀ ਹੈ ਤਾਂ ਉਹ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਬਣੇ ਰਹੋ ਚੈਨਲ ਦੇ ਉੱਪਰ, ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।